ਜੈ ਹਿੰਦ ਦੋਸਤੋ, ਮੈਂ Arsh makwana ਤੁਹਾਡੇ ਸਾਰਿਆਂ ਦਾ ਮਲੋਟ ਸ਼ਹਿਰ ਦੀ Number 1 academy Makwana classes Malout ਵਿੱਚ ਸਵਾਗਤ ਕਰਦਾ ਹਾਂ। ਤਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਸ਼ੇਅਰ ਕਰਨ ਲਈ ਅਸੀਂ ਵੀਡੀਓ ਬਣਾ ਰਹੇ ਹਾਂ ਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਰੀਸੈਂਟਲੀ ਆਪਣੇ ਕੋਲ Delhi police ਦੇ ਵਿੱਚ Delhi police ਕਾਂਸਟੇਬਲ ਦੀ ਜੋ ਵੈਕੈਂਸੀ ਹੈ, ਉਹ ਆਪਣੇ ਕੋਲ ਆਊਟ ਹੋ ਚੁੱਕੀ ਹੈ। ਤਾਂ ਤੁਹਾਨੂੰ ਮੈਂ ਦੱਸਦਾ ਦੋਸਤੋ, ਇਹ ਤੁਹਾਡੇ ਕੋਲ ਬਹੁਤ ਅੱਛੀ ਓਪਰਚੁਨਿਟੀ ਹੈ, ਕਿਉਂਕਿ ਦੋਸਤੋ 7500 ਪਲੱਸ ਜੋ ਕਾਂਸਟੇਬਲ ਦੀ ਵੈਕੈਂਸੀ ਹੈ, ਉਹ ਆਪਣੇ ਕੋਲ Delhi police ਦੇ ਵਿੱਚ ਆਈ ਹੈ ਤੇ ਇਸ ਦਾ ਜੋ ਨੋਟੀਫਿਕੇਸ਼ਨ ਹੈ, ਉਹ ਇਹਨਾਂ ਨੇ ਜਾਰੀ ਕਰ ਦਿੱਤਾ ਹੈ ਤੇ ਇਸ ਦੇ ਜੋ ਫਾਰਮ ਹੈ, Delhi police ਕਾਂਸਟੇਬਲ ਦੇ ਜੋ ਆਨਲਾਈਨ ਫਾਰਮ ਹੈ, ਉਹ ਭਰਨੇ ਸ਼ੁਰੂ ਹੋ ਚੁੱਕੇ ਹੈ। ਤਾਂ ਮੈਂ ਸਾਰੇ ਦੋਸਤਾਂ ਨੂੰ ਇਹੀ ਅਪੀਲ ਕਰਾਂਗਾ ਕਿ ਇਹ ਤੁਹਾਡੇ ਕੋਲ ਇੱਕ ਬਹੁਤ ਅੱਛੀ ਓਪਰਚੁਨਿਟੀ ਹੈ ਤੇ ਇਸ ਨੂੰ ਬਿਲਕੁਲ ਵੀ ਮਿਸ ਨਾ ਕਰਿਓ ਤੇ ਜਲਦੀ ਤੋਂ ਜਲਦੀ ਜਾ ਕੇ Delhi police ਕਾਂਸਟੇਬਲ ਦਾ ਜੋ ਆਪਣੇ ਕੋਲ ਫਾਰਮ ਹੈ, ਉਸ ਨੂੰ ਅਪਲਾਈ ਕਰ ਦਿਓ। ਤੇ ਜੇਕਰ ਤੁਸੀਂ Delhi police ਦੀ ਵਰਦੀ ਪਾਉਣਾ ਚਾਹੁੰਦੇ ਹੋ, ਤਾਂ ਅਸੀਂ ਸਪੈਸ਼ਲ Makwana classes malout ਦੇ ਵਿੱਚ Delhi police ਕਾਂਸਟੇਬਲ ਲਈ 1 ਅਕਤੂਬਰ 2025 ਤੋਂ ਸਪੈਸ਼ਲ Delhi police ਕਾਂਸਟੇਬਲ ਲਈ ਟਾਰਗੇਟ ਬੈਚ ਹੈ ਜੋ ਉਹ ਸ਼ੁਰੂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਜੋ Delhi police ਕਾਂਸਟੇਬਲ ਦੇ ਵਿੱਚ ਜੋ ਵੀ ਆਪਣੇ ਕੋਲ ਸਿਲੇਬਸ ਰਹੇਗਾ, ਜਿਵੇਂ ਤੁਹਾਡੇ ਕੋਲ ਜੀਕੇ 50 ਨੰਬਰ ਦੀ ਜੀਕੇ ਹੈ, ਰੀਜ਼ਨਿੰਗ ਹੈ, ਆਪਣੇ ਕੋਲ ਮੈਥ ਹੈ ਤੇ ਕੰਪਿਊਟਰ ਹੈ। ਇਹ ਸਾਰੇ ਸਬਜੈਕਟ ਹੈ ਦੋਸਤੋ, ਇਹ ਤੁਹਾਨੂੰ ਇਸ ਬੈਚ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕਵਰ ਕਰਵਾਏ ਜਾਣਗੇ। Delhi police ਕਾਂਸਟੇਬਲ ਦੇ ਰਿਗਾਰਡਿੰਗ ਮੈਂ ਤੁਹਾਡੇ ਨਾਲ ਇੱਕ ਹੋਰ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦਾ ਹਾਂ ਕਿ ਦੋਸਤੋ, ਇਹਨਾਂ ਨੇ Delhi police ਜੋ ਕਾਂਸਟੇਬਲ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਤਾਂ ਉਸ ਦੇ ਵਿੱਚ ਇਹਨਾਂ ਨੇ ਇੱਕ ਚੀਜ਼ ਮੈਂਸ਼ਨ ਕੀਤੀ ਹੈ, ਉਹ ਹੈ ਡਰਾਈਵਿੰਗ ਲਾਇਸੈਂਸ। ਤਾਂ ਦੋਸਤੋ, ਇਸ ਫਾਰਮ ਨੂੰ ਸਿਰਫ ਉਹ ਬੱਚੇ ਹੀ ਭਰ ਸਕਦੇ ਹੈ ਜਿਨ੍ਹਾਂ ਦਾ ਆਪਣੇ ਕੋਲ ਡਰਾਈਵਿੰਗ ਲਾਇਸੈਂਸ ਹੈ ਜੋ ਉਹ ਬਣਿਆ ਹੋਇਆ ਹੈ। ਤਾਂ ਦੋਸਤੋ, ਜਿਹੜੇ ਬੱਚਿਆਂ ਦਾ ਹਜੇ ਤੱਕ ਡਰਾਈਵਿੰਗ ਲਾਇਸੈਂਸ ਨਹੀਂ ਬਣਿਆ ਹੋਇਆ ਜਾਂ ਜਿਹੜੇ ਬੱਚਿਆਂ ਦਾ ਲਰਨਿੰਗ ਬਣਿਆ ਹੋਇਆ ਹੈ, ਤਾਂ ਦੋਸਤੋ ਸਪੈਸ਼ਲੀ ਮੈਂਸ਼ਨ ਕੀਤਾ ਇਹਨਾਂ ਨੇ, ਤਾਂ ਜੋ ਲਰਨਿੰਗ ਲਾਇਸੈਂਸ ਹੈ ਉਹ ਆਪਣੇ ਕੋਲ ਨਹੀਂ ਮੰਨਿਆ ਜਾਵੇਗਾ। ਤਾਂ ਜਿਹੜੇ ਬੱਚਿਆਂ ਦਾ ਹਜੇ ਤੱਕ ਸਿਰਫ ਲਰਨਿੰਗ ਲਾਇਸੈਂਸ ਹੀ ਬਣਿਆ ਹੋਇਆ ਹੈ, ਤਾਂ ਉਹ ਜਲਦੀ ਤੋਂ ਜਲਦੀ ਜਾ ਕੇ ਆਪਣਾ ਜੋ ਲਾਇਸੈਂਸ ਹੈ ਉਸ ਨੂੰ ਅਪਲਾਈ ਕਰ ਦਿਓ, ਕਿਉਂਕਿ ਦੋਸਤੋ ਇਹ ਤੁਹਾਡੇ ਕੋਲ ਜਦੋਂ ਤੁਸੀਂ ਮੰਨ ਲਓ ਤੁਹਾਡਾ ਪੇਪਰ ਕਲੀਅਰ ਹੋ ਗਿਆ, ਤਾਂ ਉਸ ਤੋਂ ਬਾਅਦ ਤੁਹਾਨੂੰ ਇਹ ਫਿਜ਼ੀਕਲ ਲਈ ਬੁਲਾਉਣਗੇ, ਤਾਂ ਉਸ ਫਿਜ਼ੀਕਲ ਦੇ ਟਾਈਮ ਤੁਹਾਡੇ ਕੋਲ ਉਹ ਜੋ ਡਰਾਈਵਿੰਗ ਲਾਇਸੈਂਸ ਹੈ ਉਹ ਤੁਹਾਡੇ ਕੋਲ ਲਾਜ਼ਮੀ ਹੋਣਾ ਚਾਹੀਦਾ ਹੈ। ਠੀਕ ਹੈ ਜੀ, ਉਹ ਤੁਹਾਡੇ ਕੋਲ ਜ਼ਰੂਰੀ ਹੈ ਉਸ ਟਾਈਮ ਤੇ ਹੋਣਾ। ਅਗਰ ਤੁਹਾਡੇ ਕੋਲ ਉਹ ਡਰਾਈਵਿੰਗ ਲਾਇਸੈਂਸ ਨਹੀਂ ਹੋਏਗਾ, ਤਾਂ ਤੁਹਾਨੂੰ ਫਿਜ਼ੀਕਲ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਵੇਗਾ।
ਤਾਂ ਦੋਸਤੋ, ਬਸ ਮੇਨ ਜੋ ਖਾਸ ਗੱਲ ਸੀ, ਇਹ ਧਿਆਨ ਵਿੱਚ ਤੁਸੀਂ ਰੱਖਣੀ ਹੈ ਕਿ ਜਲਦੀ ਤੋਂ ਜਲਦੀ ਜਾ ਕੇ ਆਪਣਾ ਡਰਾਈਵਿੰਗ ਲਾਇਸੈਂਸ ਹੈ ਜਿਹੜਾ ਉਹ ਬਣਵਾ ਲਓ ਤੇ ਜਿੰਨਾ ਜਲਦੀ ਹੋ ਸਕੇ ਆਪਣੀ ਜੋ ਇਹ ਪੋਸਟ ਆਈ ਹੋਈ ਹੈ, ਇਸ ਨੂੰ ਜਲਦੀ ਤੋਂ ਜਲਦੀ ਜਾ ਕੇ ਅਪਲਾਈ ਕਰ ਦਿਓ। ਤੇ ਜਿਹੜੇ ਬੱਚੇ ਤਿਆਰੀ ਕਰਨਾ ਚਾਹੁੰਦੇ ਹਨ, ਵਰਦੀ ਪਾਉਣਾ ਚਾਹੁੰਦੇ ਹਨ, ਤਾਂ ਇੱਕ ਵਾਰ ਫਿਰ ਤੁਹਾਨੂੰ ਮੈਂ ਦੱਸਦਾ ਕਿ Makwana classes malout ਦੇ ਵਿੱਚ ਅਸੀਂ ਸਪੈਸ਼ਲ Delhi police ਨੂੰ ਟਾਰਗੇਟ ਕਰਕੇ, ਜੋ Delhi police ਕਾਂਸਟੇਬਲ ਦੀ ਵੈਕੈਂਸੀ ਆਈ ਹੈ, ਉਸ ਨੂੰ ਟਾਰਗੇਟ ਕਰਕੇ ਅਸੀਂ ਸਪੈਸ਼ਲ ਟਾਰਗੇਟ ਬੈਚ ਹੈ ਜੋ ਉਹ ਸ਼ੁਰੂ ਕਰ ਰਹੇ ਹਾਂ। ਤੇ ਇਸ ਦੇ ਨਾਲ ਹੀ ਤੁਹਾਡੇ ਨਾਲ ਮੈਂ ਇੱਕ ਹੋਰ ਇਨਫੋਰਮੇਸ਼ਨ ਸ਼ੇਅਰ ਕਰਨੀ ਚਾਹਾਂਗਾ। ਤਾਂ ਮੈਂ ਤੁਹਾਨੂੰ ਦੱਸਦਾ ਦੋਸਤੋ ਕਿ ਨੈਕਸਟ ਮੰਥ ਅਕਤੂਬਰ ਦੇ ਵਿੱਚ ਤੁਹਾਡੇ ਕੋਲ SSC GD ਦੇ ਵਿੱਚ ਬੰਪਰ ਜੋ ਭਰਤੀ ਹੈ ਉਹ ਆਉਣ ਵਾਲੀ ਹੈ। ਸੋ ਜਿਹੜੇ ਬੱਚਿਆਂ ਦਾ ਫੌਜ ਦੇ ਵਿੱਚ ਭਰਤੀ ਹੋਣ ਦਾ ਸੁਪਨਾ ਹੈ ਜਾਂ ਜਿਹੜੇ ਬੱਚੇ ਫੌਜ ਦੀ ਵਰਦੀ ਪਾਉਣਾ ਚਾਹੁੰਦੇ ਹਨ, ਤਾਂ ਉਹ SSC GD ਦੀ ਪੋਸਟ ਹੈ ਜੋ SSC GD ਦਾ ਜੋ ਫਾਰਮ ਹੈ ਉਹ ਨੈਕਸਟ ਮੰਥ ਆਨਲਾਈਨ ਹੋ ਜਾਵੇਗਾ, ਤਾਂ ਉਹ ਭਰ ਸਕਦੇ ਨੇ। ਤਾਂ ਦੋਸਤੋ, ਅਸੀਂ Delhi police ਦੇ ਨਾਲ ਨਾਲ ਸਪੈਸ਼ਲ SSC GD ਲਈ ਵੀ ਬੈਚ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਇਸ ਬੈਚ ਦਾ ਨਾਮ ਵੀ ਅਸੀਂ ਦੋਸਤੋ Mission VARDI BATCH ਰੱਖਿਆ ਹੈ। ਤਾਂ ਦੋਸਤੋ, ਸਾਡਾ ਇਸ ਦੇ ਵਿੱਚ ਜੋ ਮਿਸ਼ਨ ਹੈ ਉਹ ਮਿਸ਼ਨ ਰਹੇਗਾ ਜੋ ਬੱਚੇ ਸਾਡੇ ਕੋਲ ਤਿਆਰੀ ਕਰਨ ਆਉਣਗੇ ਉਹਨਾਂ ਨੂੰ ਵਰਦੀ ਪਵਾਉਣਾ। ਤਾਂ ਦੋਸਤੋ, ਇਸ ਲਈ ਅਸੀਂ ਇਸ ਬੈਚ ਦਾ ਨਾਮ ਰੱਖਿਆ ਹੈ Mission VARDI BATCH। ਤਾਂ ਦੋਸਤੋ, ਦੇਰ ਨਾ ਕਰੋ, ਜਲਦੀ ਤੋਂ ਜਲਦੀ ਜਾ ਕੇ Delhi police ਦੀ ਜੋ ਵੈਕੈਂਸੀ ਆਈ ਹੋਈ ਹੈ ਕਾਂਸਟੇਬਲ ਦੀ, ਉਸ ਦਾ ਫਾਰਮ ਅਪਲਾਈ ਕਰੋ ਤੇ ਜਲਦੀ ਤੋਂ ਜਲਦੀ ਜੋ ਇਸ ਦੀ ਤਿਆਰੀ ਹੈ ਉਸ ਨੂੰ ਸ਼ੁਰੂ ਕਰ ਦਿਓ। ਤਾਂ ਠੀਕ ਹੈ ਦੋਸਤੋ, ਬਹੁਤ ਹੀ ਜਲਦ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਜੈ ਹਿੰਦ, ਸਤਿ ਸ੍ਰੀ ਅਕਾਲ।